ਲੱਖਾਂ ਰੁਪਏ ਖਰਚ ਕਰਕੇ ਇਨਸਾਨ ਆਪਣੀ ਜ਼ਿੰਦਗੀ ਤੇ ਤਨ ਨੂੰ ਆਨੰਦ ਦੇਣ ਲਈ ਜਿੱਥੇ ਉਹ ਰਹਿ ਰਿਹਾ ਹੁੰਦਾ ਹੈ ਨਾ, ਉਹ ਕਿਸੇ ਵੇਲੇ ਇਹ ਚਾਹੁੰਦਾ ਇਸ ਨਰਕ ਨੂੰ ਛੱਡ ਕੇ ਜਾਂ ਇਸ ਦੁਖੀ ਮਨ ਨੂੰ ਲੈ ਕੇ ਨਾ ਕਿਤੇ ਹੋਰ ਚਲਾ ਜਾਵਾਂ ਜਿੱਥੇ ਸਵਰਗ ਮਿਲ ਜਾਵੇ। ਅਕਸਰ ਨਾ ਅਸਾਂ ਬੜਾ ਕੁਝ ਜ਼ਿੰਦਗੀ ਦੇ ਵਿੱਚ ਅਸੀਂ ਦੇਖਦੇ ਹਾਂ, ਦੇਖਣ ਨੂੰ ਕੀ ਮਿਲਦਾ ਹੈ, ਸਵਿਟਜ਼ਰਲੈਂਡ ਜਾਓ, ਚਾਈਨਾ ਜਾਓ, ਥਾਈਲੈਂਡ ਜਾਓ, ਪਰ ਇੱਕ ਚੀਜ਼ ਚੇਤੇ ਰੱਖਣਾ, ਨਰਕ ਤੋਂ ਸਵਰਗ ਤੱਕ ਦਾ ਜਿਹੜਾ ਸਫ਼ਰ ਹੈ ਨਾ, ਉਹ ਸਿਰਫ ਅੱਖ ਝਪਕਣ ਜਿਤਨੇ ਸਮੇਂ ਦਾ ਹੈ। ਲੱਖਾਂ ਮੀਲ ਤੁਸੀਂ ਟਰੈਵਲ ਕਰਕੇ ਜਾਂਦੇ ਹੋ ਨਾ। ਗੁਰਬਾਣੀ ਪਤਾ ਕੀ ਆਖਦੀ ਹੈ? ਜੀਵਾਂ ਤੇਰਾ ਨਾਏ ਮਨ ਆਨੰਦ ਹੈ ਜੀਓ। ਜਿਸ ਦਿਨ ਤੂੰ ਨਿਰੰਕਾਰ ਨੂੰ ਚੇਤੇ ਕਰਕੇ ਵੀ ਇੱਕ ਸੈਕਿੰਡ ਲਈ ਮਨ ਦੇ ਵਿੱਚ ਸੋਚੇਗਾ ਨਾ, ਇਹ ਜਿਹੜਾ ਵਿਚਲਾ ਸਫ਼ਰ ਹੈ ਸਵਰਗ ਤੱਕ ਜਾਂ ਜ਼ਿੰਦਗੀ ਦੇ ਉਸ ਧਰਾਤਲ ਤਲ ਤੇ ਆਨੰਦ ਲੈਣ ਲਈ ਕਿੰਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ, ਸਿਰਫ ਚੇਤੇ ਕਰਕੇ ਦੇਖ, ਉਹੀ ਮਨ ਸੀ ਜਿਹੜਾ ਇੱਕ ਮਿੰਟ ਪਹਿਲਾਂ ਪਰੇਸ਼ਾਨ ਸੀ ਨਿਰੰਕਾਰ ਦੀ ਯਾਦ ਤੋਂ ਬਗੈਰ। ਅੱਜ ਉਹੀ ਮਨ ਇੱਕ ਮਿੰਟ ਬਾਅਦ ਜਦੋਂ ਨਿਰੰਕਾਰ ਨੇ ਤੇਰੇ ਮਨ ਦੇ ਅੰਦਰ ਵਾਸਾ ਕੀਤਾ, ਜੀਵਾਂ ਤੇਰੇ ਨਾਏ ਮਨ ਆਨੰਦ ਹੈ ਜੀਓ। ਜਦੋਂ ਨਿਰੰਕਾਰ ਟਿਕਿਆ ਨਾ, ਫਿਰ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।